ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਪਾਵਨ ਸਥਾਨ ਦੇ ਦਰਸ਼ਨ ਮੇਲੇ ਕਰ ਰਹੇ ਹੋ ਜੀ। ਜਿਸ ਵੇਲੇ ਮਹਾਰਾਜ ਸਾਹਿਬ ਜੀ ਨੇ ਆਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ, ਕਿਲ੍ਹਾ ਛੱਡਣ ਤੋਂ ਉਪਰੰਤ ਪਰਿਵਾਰ ਸਮੇਤ ਸਰਸਾ ਦੇ ਨਦੀ ਤੇ ਪਹੁੰਚਦੇ ਹਨ। ਉੱਥੇ ਮਹਾਰਾਜ ਸਾਹਿਬ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵਿਛੜ ਜਾਂਦਾ ਹੈ, ਵਿਛੋੜਾ ਪੈਂਦਾ ਹੈ। ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਇੱਕ ਪਾਸੇ, ਗੁਰੂ ਕੇ ਮਹਿਲ ਇੱਕ ਪਾਸੇ ਤੇ ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ, 40 ਕੁ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਸਰਸਾ ਨੂੰ ਪਾਰ ਕਰਕੇ ਚਮਕੌਰ ਦੀ ਗੜ੍ਹੀ ਵਿੱਚ ਪਹੁੰਚਦੇ ਹਨ। ਚਮਕੌਰ ਦੀ ਗੜ੍ਹੀ ਦੇ ਵਿੱਚ ਇੱਕ ਘਸਮਾਨ ਯੁੱਧ ਹੁੰਦਾ, ਜਿਹਦੇ ਵਿੱਚ ਵੱਡੇ ਸਾਹਿਬਜ਼ਾਦੇ ਪੰਜ ਪਿਆਰਿਆਂ ਵਿੱਚੋਂ ਦੋ ਪਿਆਰੇ, 38 ਸਿੰਘ ਸ਼ਹੀਦ ਹੋ ਜਾਂਦੇ ਨੇ। ਉੱਥੋਂ ਸੱਚੇ ਪਾਤਸ਼ਾਹ ਮਹਾਰਾਜ ਅੱਧੀ ਰਾਤ ਦੇ ਸਮੇਂ ਨੂੰ ਨੰਗੇ ਪੈਰੀਂ ਚੱਲਦੇ ਹੋਏ ਮਾਸੂਵਾੜੇ ਦੇ ਜੰਗਲਾਂ ਵਿੱਚ ਪਹੁੰਚੇ। ਮਾਸੂਵਾੜੇ ਦੇ ਜੰਗਲਾਂ ਦੇ ਵਿੱਚ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਹੋਣਾਂ ਨਾਲ ਮਹਾਰਾਜ ਸਾਹਿਬ ਜੀ ਦਾ ਮਿਲਾਪ ਹੁੰਦਾ। ਉੱਥੋਂ ਸੱਚੇ ਪਾਤਸ਼ਾਹ ਮਹਾਰਾਜ ਉੱਚ ਦੇ ਪੀਰ ਬਣ ਕੇ ਆਲਮਗੀਰ ਦੀ ਧਰਤੀ ਤੇ ਪਹੁੰਚਦੇ ਨੇ। ਆਲਮਗੀਰ ਦੀ ਧਰਤੀ ਨੂੰ ਭਾਗ ਲਾਏ। ਸੰਗਤਾਂ ਨੂੰ ਪਤਾ ਲੱਗਿਆ ਕਿ ਆਨੰਦਪੁਰ ਸਾਹਿਬ ਵਾਲੇ ਗੁਰੂ ਜੀ ਆਏ ਹੋਏ ਨੇ, ਤਾਂ ਗੁਰੂ ਪਿਆਰੀ ਸਾਧ ਸੰਗਤੀ ਮਹਾਰਾਜ ਸਾਹਿਬ ਜੀ ਦੇ ਨਾਲ ਦੁੱਖ ਵੰਡਾਇਆ, ਸਭ ਹੱਡ ਬੀਤੀ ਮਹਾਰਾਜ ਨੇ ਦੱਸੀ। ਤੇ ਗੁਰੂ ਪਿਆਰੀ ਸਾਧ ਸੰਗਤੀ ਫਿਰ ਸਿੱਖ ਸੰਗਤਾਂ ਨੇ ਇੱਕ ਘੋੜਾ ਭੇਟਾ ਕੀਤਾ ਮਹਾਰਾਜ ਨੂੰ। ਉਸ ਘੋੜੇ ਤੇ ਸਵਾਰ ਹੋ ਕੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਹੋਣਾਂ ਦੇ ਨਾਲ ਮਹਾਰਾਜ ਰਾਏਕੋਟ ਦੀ ਧਰਤੀ ਤੇ ਪਹੁੰਚੇ। ਉੱਥੇ ਰਾਏ ਕੱਲੇ ਨੂੰ ਸੱਚੇ ਪਾਤਸ਼ਾਹ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ ਅਤੇ ਆਖਿਆ ਵੀ ਮੈਨੂੰ ਮੇਰੇ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਦੀ ਖਬਰ ਲੈਣ ਵਾਸਤੇ ਕੋਈ ਸੇਵਾਦਾਰ ਦਿਓ। ਤਾਂ ਰਾਏ ਕੱਲੇ ਨੇ ਆਪਣਾ ਪਾਲੀ ਨੂਰੇ ਮਾਹੀ ਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਤੋਰਿਆ। ਉਹਦੀ ਭੈਣ ਉੱਥੇ ਵਿਆਹੀ ਹੋਈ ਸੀ ਨੂਰਾਂ। ਤੇ ਛੋਟੇ ਸਾਹਿਬਜ਼ਾਦਿਆਂ ਦੀ ਮਾਤਾ ਗੁਜਰ ਕੌਰ ਜੀ ਦੀ ਖਬਰ ਰਾਏਕੋਟ ਦੀ ਧਰਤੀ ਤੇ ਆ ਕੇ ਨੂਰੇ ਮਾਹੀ ਨੇ ਸਤਿਗੁਰਾਂ ਨੂੰ ਸੁਣਾਈ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਗੁਰੂ ਪਿਆਰੀ ਸਾਧ ਸੰਗਤ ਜੀ ਉੱਥੇ ਇੱਕ ਕਾਹੀ ਦੇ ਬੂਟੇ ਦੀ ਜੜ੍ਹ ਨੂੰ ਪੁੱਟ ਰਹੇ ਸੀ। ਜਿਸ ਵਕਤ ਪਤਾ ਲੱਗਿਆ ਕਿ ਮੇਰੇ ਛੋਟੇ ਸਾਹਿਬਜ਼ਾਦਿਆਂ ਨੂੰ ਜਿੰਦਾ ਨੀਹਾਂ ਵਿੱਚ ਚਿਣਾਇਆ ਗਿਆ, ਮਾਤਾ ਗੁਜਰ ਕੌਰ ਜੀ ਨੂੰ ਸ਼ਹੀਦ ਕੀਤਾ ਗਿਆ, ਜਿਨ੍ਹਾਂ ਦੀ 80 ਸਾਲ ਦੀ ਉਮਰ ਦੇ ਕਰੀਬ ਸੀ। ਤੇ ਮਹਾਰਾਜ ਨੇ ਉਹ ਕਾਹੀ ਦੇ ਬੂਟੇ ਦੀ ਜੜ੍ਹ ਪੁੱਟ ਕੇ ਕਿਹਾ ਵੀ ਅੱਜ ਮੁਗਲਾਂ ਦੀ ਜੜ੍ਹ ਪੁੱਟੀ ਗਈ ਹੈ। ਉੱਥੋਂ ਸੱਚੇ ਪਾਤਸ਼ਾਹ ਮਹਾਰਾਜ ਚੱਲ ਕੇ ਜਿਹੜਾ ਆਪਣਾ ਲੰਮੇਪੁਰੇ ਹੈ, ਇੱਥੇ ਪਹੁੰਚੇ। ਲੰਮੇਪੁਰੇ ਤੋਂ ਮਾਣੂਕੇ ਪਿੰਡ ਤੇ ਸ਼ਾਮ ਦੇ ਵੇਲੇ ਪਹੁੰਚੇ ਸਨ। ਅੰਮ੍ਰਿਤ ਵੇਲੇ ਇਹ ਇੱਕ ਘਣਾ ਜੰਗਲ ਸੀ, ਇੱਕ ਇੱਥੇ ਢਾਬ ਸੀ ਜੋ ਸਰੋਵਰ ਦਾ ਰੂਪ ਲੈ ਚੁੱਕੀ ਹੈ ਜੀ।